ਮੰਗਲਵਾਰ ਮੁੱਖ ਮੰਤਰੀ Bhagwant Mann ਸੰਗਰੂਰ ਵਿੱਚ ਘੱਗਰ ਦਰਿਆ ਤੇ ਪਹੁੰਚੇ। ਇੱਥੇ ਉਹਨਾਂ ਆਗਾਮੀ ਬਰਸਾਤ ਦੇ ਮੌਸਮ ਨੂੰ ਧਿਆਨ 'ਚ ਰੱਖਦਿਆਂ ਹਰ ਪੁਖਤਾ ਪ੍ਰਬੰਧਾਂ ਦਾ ਦਾਅਵਾ ਕੀਤਾ। ਇਸ ਦੌਰਾਨ ਸੀਐਮ ਨੇ ਹੜ੍ਹ ਰੋਕੂ ਪ੍ਰਬੰਧਾਂ ਦੀਆਂ ਤਿਆਰੀਆਂ ਸੰਬੰਧੀ ਜਾਣਕਾਰੀ ਲਈ ਅਤੇ ਮੌਕੇ ਤੇ ਕਈ ਹਦਾਇਤਾਂ ਵੀ ਜਾਰੀ ਕੀਤੀਆਂ।
ਜੇ ਹੜ੍ਹ ਆਉਣ ਤੋਂ ਬਾਅਦ ਜਿੰਨਾ ਮੁਆਵਜ਼ੇ ਦੀ ਵਿੱਚ ਪੈਸੇ ਜਾਂਦੇ ਨੇ, ਜੇ ਉਹ ਤੋਂ ਅੱਧਿਆਂ ਤੋਂ ਵੀ ਘੱਟ ਸਫਾਈ ਤੇ ਲੱਗ ਜਾਣ ਪਹਿਲਾਂ ਹੀ, ਹੜ੍ਹ ਆਵੇ ਹੀ ਨਾ, ਹੈ ਨਾ। ਸੋ ਅਸੀਂ ਪਹਿਲਾਂ ਹੀ ਤਿਆਰੀ ਕੀਤੀ ਹੋਈ ਹੈ ਇਸ ਵਾਰ, ਪਹਿਲਾਂ ਵੀ ਕੀਤੀ ਸੀ ਪਿਛਲੇ ਸਾਲ ਵੀ, ਪਰ ਪਿਛਲੇ ਸਾਲ ਬਹੁਤ ਜ਼ਿਆਦਾ ਪਾਣੀ ਆ ਗਿਆ ਸੀਗਾ। ਅੱਠ ਨੌ ਜੁਲਾਈ ਨੂੰ ਤਾਂ ਹੜ੍ਹ ਆ ਗਏ ਸੀਗੇ, ਜੋ ਕਿ ਆਮ ਤੌਰ 'ਤੇ ਹਰ ਵਾਰ ਹੁੰਦਾ ਨਹੀਂ। ਸੋ ਪਰਮਾਤਮਾ ਅੱਗੇ ਵੀ ਅਰਦਾਸ ਕਰਦੇ ਹਾਂ ਕਿ ਦਿਨ ਦੇਖਣੇ ਨਾ ਪੈਣ, ਪਰ ਸਾਡੇ ਵੱਲੋਂ ਮਨੁੱਖੀ ਕਮੀ ਕਰਕੇ ਕੋਈ ਕੋਈ ਬੰਨ੍ਹ ਨਾ ਟੁੱਟੇ, ਕੋਈ ਕਿਨਾਰਾ ਨਾ ਟੁੱਟੇ। ਇਸ ਕਰਕੇ ਅੱਜ ਸਾਰੇ ਅਫਸਰਾਂ ਨੂੰ ਨਾਲ ਲੈ ਕੇ ਸਖਤ ਹਦਾਇਤਾਂ ਵੀ ਜਾਰੀ ਕੀਤੀਆਂ ਨੇ। ਬੋਰੀਆਂ ਦੀ ਘਾਟ ਨਾ ਹੋਵੇ, ਸਾਡੇ ਕੋਲੇ ਜੇਸੀਬੀ ਹੋਵੇ, ਲੋਕ ਆਪ ਵੀ ਬਹੁਤ ਮਦਦ ਕਰ ਦਿੰਦੇ ਆ, ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਕਿੱਥੋਂ ਕਿੱਥੋਂ ਕਮਜ਼ੋਰ ਹੈ, ਕਿੱਥੇ ਕਿੱਥੇ ਜਿਹੜੇ ਕਮੀਆਂ ਨੇ। ਸੋ ਲੋਕਾਂ ਨੂੰ ਨਾਲ ਲੈ ਕੇ ਇਸ ਇਲਾਕੇ ਨੂੰ ਮੈਂ ਬਹੁਤ ਚਿਰ ਤੋਂ ਜਾਣਦਾ, ਮੇਰਾ ਤਾਂ ਕਰਮ ਭੂਮੀ ਵੀ ਰਹੀ ਹੈ। ਸਭ ਤੋਂ ਪਹਿਲਾਂ ਵੋਟਾਂ ਦੇ ਵਿੱਚ ਜੋ ਖੜ੍ਹੇ ਹੋਏ ਸੀ, ਇਸ ਇਲਾਕੇ 'ਚ ਹੋਏ ਸੀ। ਸੋ ਇਹਨਾਂ ਇਹਨਾਂ ਪਿੰਡਾਂ ਵਾਲਿਆਂ ਦੀ ਦੇਣ ਨਹੀਂ ਦੇ ਸਕਦੇ। ਸੋ ਸਰਕਾਰ ਵੱਲੋਂ ਜੋ ਵੀ ਹੋਊਗਾ ਬਣਦਾ, ਇੱਕ ਰੁਪਈਆ ਮੰਗਣਗੇ ਸਵਾ ਰੁਪਈਆ ਦੇਵਾਂਗੇ।
ਮਾਨ ਸਾਹਿਬ
ਬਸ ਇਹ ਵੀ ਉਹਨੂੰ ਲਾ ਕੇ ਉੱਥੇ ਤੇ ਲੋਕਾਂ ਨੂੰ ਅਸੀਂ ਘੁੱਗ ਵਸਦਾ ਦੇਖਣਾ ਚਾਹੁੰਦੇ ਹਾਂ।
ਮਾਨ ਸਾਹਿਬ, ਕਈ ਕੰਢੇ ਐਸੇ ਨੇ ਵੀ ਜਿੱਥੇ ਲੋਕਾਂ ਨੇ ਦੱਸਿਆ ਵੀ ਸਾਨੂੰ ਕਮੀਆਂ ਨਜ਼ਰ ਆਉਂਦੀਆਂ ਨੇ, ਉਹ ਉਹਦੇ ਉੱਤੇ।
ਉਹ ਪੂਰੀਆਂ ਹੋ ਜਾਣਗੀਆਂ, ਪੂਰੀਆਂ ਹੋ ਜਾਣਗੀਆਂ, ਕਿਉਂਕਿ ਇਹ ਟਾਈਮ ਹੈਗਾ ਜਦੋਂ ਜੇਸੀਬੀਆਂ ਜਾ ਸਕਦੀਆਂ ਨੇ।
ਜੀ।
ਪੰਦਰਾਂ ਵੀਹ ਦਿਨਾਂ ਬਾਅਦ ਉੱਥੇ ਝੋਨਾ ਲੱਗ ਜਾਊਗਾ, ਫੇਰ ਨਹੀਂ ਜਾ ਸਕਦੇ। ਸੋ ਅਸੀਂ ਪਹਿਲਾਂ ਹੀ ਚਾਹੁੰਦੇ ਹਾਂ, ਇਸ ਵਾਰ ਬਹੁਤ ਚਿਰ ਪਹਿਲਾਂ ਹੀ ਬਜਟ ਜਾਰੀ ਕਰਤਾ ਸੀ। ਅਸੀਂ ਤਾਂ ਹੁਣ ਜਾਇਜ਼ਾ ਲੈਣ ਹੀ ਆਏ ਹਾਂ ਕਿ ਕੀ ਹੋ ਢਾਈ ਲੱਖ ਦੇ ਕਰੀਬ ਬੋਰੀ ਪਈ ਹੈ ਸਾਡੇ ਕੋਲ, ਜਿਹਦੇ ਚੋਂ ਇੱਕ ਲੱਖ ਦਸ ਹਜ਼ਾਰ ਤਾਂ ਭਰੀ ਪਈ ਹੈ ਤੇ ਬਾਕੀ ਇੱਕ ਲੱਖ ਚਾਲੀ ਹਜ਼ਾਰ ਜਿਹੜੀ ਹੈ ਉਹ ਬੋਰੀ ਸਾਡੇ ਕੋਲ ਪਈ ਹੈ। ਹਫ਼ਤੇ ਦੇ ਵਿੱਚ ਉਹ ਭਰ ਕੇ ਜਿੱਥੇ ਜਿੱਥੇ ਕਮਜ਼ੋਰੀਆਂ ਨੇ ਜਾਂ ਕਿਨਾਰੇ ਕਮਜ਼ੋਰ ਨੇ, ਉਹ ਉੱਥੇ ਉੱਥੇ ਪਹੁੰਚਾ ਦਾਂਗੇ।